ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ।
ਅਕਸ਼ੇ ਕੁਮਾਰ ਜੀ, ਇਹ ਜਿਹੜੀ ਗੱਡੀਆਂ ਥੱਲੇ ਆਈਆਂ, ਕਿਸ ਤਰ੍ਹਾਂ ਆਈਆਂ, ਕੀ ਕਾਰਨ ਹੈ?
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ। ਥੋੜ੍ਹੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ। ਤੇ
ਕੋਈ ਗੱਡੀਆਂ 'ਚ ਹੈ ਵੀ ਨਹੀਂ ਸੀਗੀਆਂ, ਖਾਲੀ ਗੱਡੀਆਂ ਖੜੀਆਂ ਸੀ?
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ, ਉਹ ਪਹਿਲੇ ਹੀ ਦੋ ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਹਾਂਜੀ।
ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਇਹ ਕਿੰਨੀਆਂ ਗੱਡੀਆਂ ਟੁੱਟ ਗਈਆਂ ਥੱਲੇ?
ਤੇ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ, ਦੋ ਕੁ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸੀ, ਉਹ ਲੈ ਕੇ ਠੀਕ ਕਰਵਾ ਰਹੇ ਨੇ।
ਬਿਲਕੁਲ ਖਤਮ ਹੋ ਗਈਆਂ। ਤੇ ਕਿੰਨੀਆਂ ਗੱਡੀਆਂ ਥੱਲੇ ਨੇ?
ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ।
ਪੰਜ ਛੇ ਗੱਡੀਆਂ ਜੀ।
ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ, ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ।
ਹਾਂ। ਠੀਕ।
ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਭਰਪਾਈ ਕੀਤੀ ਜਾਏ ਤਾਂ ਕਿ ਕੁਛ ਰਿਲੀਫ ਮਿਲੇ, ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਨੇ ਮੋੜਗੇਜ ਕੀਤੀ ਹੋਈ ਸੀ, ਉਹਨਾਂ ਦੀ ਵੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ?
ਜਿਨ੍ਹਾਂ ਦੀ, ਹਾਂ, ਜਾਂ ਡਿਸਮੈਂਟਲ ਹੀ ਕਰਵਾ।
ਹਾਂ, ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ।
ਹੂੰ ਹੂੰ।